ਲੈ ਵੀ ਟੈਲਾਂ ਵੇਚਣ ਵਾਲਿਆਂ ਨੂੰ ਪੈਸੇ ਬਣਦੇ ਆ ਨਹੀਂ ਬਣਦੇ ਉਹ ਨਹੀਂ ਮੈਨੂੰ ਪਤਾ ਪਰ ਆਹ ਮਿਸਤਰੀ ਟੈਲ ਲਾ ਰਹੇ ਆ ਤੇ ਇਹਨਾਂ ਕੋਲੇ ਫੋਨ ਆ ਪਏ ਆ। ਕਿਹੜਾ ਹੈ? ਇਹ 24 ultra ਇੱਕ ਆ ਆ ਬਈ ਕਿਹੜਾ ਫੋਨ ਹੈ 13 ਪ੍ਰੋ ਆ ਤੇ ਬਈ ਇਹ 13 ਪ੍ਰੋ ਕਿਹਦਾ ਹੈ?
ਇਹ 13 ਪ੍ਰੋ ਹੈ ਜੀ। ਇਹ ਮੇਰਾ ਜੀ।
ਕਿੰਨੇ ਦਾ ਆਇਆ ਸੀਗਾ
ਇਹ ਜੀ 90000 ਦਾ ਹੈ ਜੀ।
90000 ਦਾ ਆਇਆ ਸੀਗਾ ਤੇ ਆ 24 ultra ਇਹ ultra ਕਿਹਦਾ ਹੈ?
ਮੇਰਾ ਜੀ ਇਹ ਸਵਾ ਲੱਖ ਦਾ ਜੀ।
ਇਹ ਕਿੰਨੇ ਦਾ ਆਇਆ ਸੀਗਾ ਆਹ ਬੱਠਲ ਚੱਕ ਕੇ ਸਵਾ ਲੱਖ ਦਾ ਆ ਗਿਆ ਕਮਾਲ ਆ ਯਾਰ
ਹਾਂਜੀ।
ਇੰਡੀਆ ਗਰੀਬ ਆ Doctor ਸਾਹਿਬ
ਕਹਿੰਦੇ ਇੰਡੀਆ ਗਰੀਬ ਆ ਭਲੀ ਗਰੀਬੀ ਆ ਇੰਡੀਆ ਤੇ ਆ ਮਿਸਤਰੀ ਸਾਹਿਬ ਮਿਸਤਰੀ ਸਾਹਿਬ ਇਹ ਫੋਨ ਤੁਹਾਡਾ ਹੈ?
ਇੱਧਰ ਦੇਖੋ ਇੱਧਰ ਦੇਖੋ ਮਾੜਾ ਜਿਹਾ। ਜੀ ਹਾਂਜੀ ਇਹ 15 ਹੈ ਹਾਂਜੀ ਇਹ 80 ਦਾ ਹੈ 80000 ਦਾ
ਕਿਹੜਾ ਇਹ 15 ਕਿੰਨੇ ਦਾ ਆਇਆ ਸੀ 80 ਦਾ ਆਇਆ ਸੀ
ਅੱਸੀ
ਜੀ।
ਅੱਛਾ ਇੱਧਰ ਮਾਲਕ ਨੂੰ ਵੀ ਪੁੱਛ ਲੈਨੇ ਆ ਇਹ ਆ ਲੈ ਆ
ਮੈਂ ਇਹ ਗੱਲ ਕਹਿਣਾਗਾ ਬੱਠਲ ਚੱਕ ਕੇ ਸਵਾ ਲੱਖ ਦਾ ਫੋਨ ਆ।
ਹਾਂ ਤੇ ਤੁਹਾਡੇ ਕੋਲ ਕਿਹੜਾ ਫੋਨ ਆ ਦਿਖਾ ਤਾਂ ਦਿਓ ਕੱਢ ਦੀ ਕੱਢੀ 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 ਕਿਹੜਾ ਕਿੰਨੇ ਦਾ ਆਇਆ ਸੀ?
ਰਹਿਣ ਦੇ ਹੁਣ। ਵੀਵੋ।